ਨਹਿਰ ਦੇ ਵਿੱਚ ਮਾਰੀ ਗਈ ਪਿਓ ਪੁੱਤ ਦੇ ਵੱਲੋਂ ਛਾਲ। ਇਸ ਕਹਾਣੀ ਦੇ ਵਿੱਚ ਕੁਝ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਖੁੱਲ੍ਹ ਕੇ ਸਾਹਮਣੇ ਆਈਆਂ ਤੇ ਬਹੁਤ ਸਾਰੀਆਂ ਗੱਲਾਂ ਦੇ ਖੁਲਾਸੇ ਹੋਣੇ ਹਜੇ ਬਾਕੀ ਆ। 37 ਸਾਲਾ ਮੜਾਕ ਪਿੰਡ ਦੇ ਇਸ ਵੀਰ ਨੇ ਆਪਣੇ 15 ਸਾਲਾ ਪੁੱਤਰ ਦੇ ਨਾਲ ਨਹਿਰ ਦੇ ਵਿੱਚ ਛਾਲ ਮਾਰਨ ਦਾ ਜਿਹੜਾ ਕਾਰਨ ਹੈ, ਉਹ ਦੱਸਿਆ ਜਾਂਦਾ ਸਿਰ ਦੇ ਉੱਪਰ ਕਰਜ਼ਾ। ਪਰ ਜਦੋਂ ਵੀਡੀਓ ਬਣਾਈ ਗਈ, ਵੀਡੀਓ ਬਣਾਉਣ ਤੋਂ ਬਾਅਦ ਆਪਣੇ ਘਰ ਵਾਲੀ ਨੂੰ, ਆਪਣੇ ਪਰਿਵਾਰ ਨੂੰ ਇਹ ਬੰਦਾ ਜਦੋਂ ਵੀਡੀਓ ਭੇਜਦਾ, ਵੀਡੀਓ ਵੇਖਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਫੋਨ ਜਾਂਦਾ ਇਸ ਵੀਰ ਨੂੰ ਕਿ ਇਹ ਗਲਤ ਕੰਮ ਨਾ ਕਰੀਂ, ਅਸੀਂ ਤੇਰੇ ਕੋਲੇ ਬਹੁਤ ਜਲਦੀ ਪਹੁੰਚ ਰਹੇ ਹਾਂ। ਕਿਉਂਕਿ ਮੈਂ ਇਹ ਕਹਿ ਸਕਦਾ 15 ਕੁ ਕਿਲੋਮੀਟਰ ਦਾ ਫਾਸਲਾ ਹੋਣਾਗਾ ਜਾਂ ਥੋੜਾ ਬਹੁਤਾ ਵੱਧ ਘੱਟ ਹੋ ਸਕਦਾਗਾ, ਠੀਕ ਆ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਪੈਂਦਾਗਾ ਤੇ ਮੜਾਕ ਪਿੰਡ ਦਾ ਇਹ ਵੀਰ ਸੀਗਾ ਤੇ ਵਿਆਹਿਆ ਇਹ ਕੋਟਲੀ ਸੀਗਾ, ਜਿੱਥੇ ਨਹਿਰ ਦੇ ਵਿੱਚ ਜਾ ਕੇ ਉਹਨੇ ਛਾਲ ਮਾਰੀ ਆ। ਨਾਲ ਤੁਸੀਂ ਉਹਦਾ ਇੱਕ ਬੇਟਾ ਜਿਹੜਾ ਬੱਚਾ ਦੇਖ ਸਕਦੇ ਹੋ, ਠੀਕ ਆ। ਪਰ ਜਦੋਂ ਛਾਲ ਮਾਰੀ ਗਈ, ਉਸ ਤੋਂ ਬਾਅਦ ਚੀਕ ਚਿੰਘਿਆੜਾ ਪਿਆ, ਕਿਉਂਕਿ ਜਾਨ ਆ ਜਿਹੜੀ ਇਹ ਸੌਖੀ ਨਹੀਂ ਨਿਕਲਦੀ। ਨੇੜੇ ਕੁਝ ਘਰ ਸੀਗੇ, ਜਿਹੜੇ ਉਹ ਘਰ ਸੀਗੇ ਤੇ ਉਹਨਾਂ ਘਰਾਂ ਨੇ ਕੀ ਕੀਤਾ, ਜਦੋਂ ਨਹਿਰ ਦੇ ਵਿੱਚ ਡਿੱਗ ਕੇ ਪਿਓ ਪੁੱਤ ਦਾ ਚੀਕ ਚਿੰਘਿਆੜਾ ਪਿਆ, ਉਹ ਵੀਰ ਆ ਜਿਹੜੇ ਰੱਸੇ ਲੈ ਕੇ ਆਏ, ਰੱਸੇ ਉਹਨਾਂ ਨੇ ਨਹਿਰ ਦੇ ਵਿੱਚ ਸੁੱਟੇ ਤੇ ਬੱਚੇ ਨੇ ਕੋਸ਼ਿਸ਼ ਕੀਤੀ ਵੀ ਮੈਂ ਰੱਸਾ ਫੜ ਲਵਾਂ ਤੇ ਜਾਨ ਬਚ ਜਾਊ। ਪਰ ਜਦੋਂ ਪਿਓ ਵੀ ਨਾਲ ਸੀ, ਇਕੱਠਿਆਂ ਨੇ ਛਾਲ ਮਾਰੀ ਤੇ ਪਿਓ ਨੇ ਜੱਫਾ ਮਾਰ ਕੇ ਬੱਚੇ ਨੂੰ ਪਿੱਛੇ ਕਰ ਲਿਆ। ਕੋਸ਼ਿਸ਼ ਜੀ ਜਿਹੜੀ ਬੱਚੇ ਦੀ ਅਸਫਲ ਹੋ ਗਈ। ਦੁਬਾਰਾ ਫਿਰ ਉਹ ਵੀਰ ਜਿਹੜੇ ਲੋਕ ਸੀਗੇ ਭੱਜੇ ਰੱਸਾ ਲੈ ਕੇ ਅੱਗੇ, ਬੱਚੇ ਨੇ ਦੂਹਰੀ ਵਾਰ ਫਿਰ ਕੋਸ਼ਿਸ਼ ਕੀਤੀ ਕਿ ਮੈਂ ਰੱਸੇ ਨੂੰ ਫੜ ਲਵਾਂ, ਪਰ ਫਿਰ ਵੀ ਉਹ ਅਸਫਲ ਰਿਹਾ। ਕਿਉਂ ਦੂਹਰੀ ਵਾਰ ਜਦੋਂ ਪਿਓ ਨੇ ਫਿਰ ਜੱਫਾ ਮਾਰਿਆ, ਮੁੜ ਕੇ ਪਾਣੀ ਦੇ ਥੱਲੇ ਚਲੇ ਗਏ ਤੇ ਹੁਣ ਤੱਕ ਉੱਪਰ ਨਹੀਂ ਆਏ। ਹਜੇ ਤੱਕ ਉਹਨਾਂ ਦੀਆਂ ਲਾਸ਼ਾਂ ਨਹੀਂ ਲੱਭੀਆਂ, ਪਰ ਕਾਰਨ ਦੱਸਿਆ ਜਾ ਰਿਹਾ ਕਰਜ਼ਾ। ਪਰ ਪਿੰਡ ਦੇ ਲੋਕ ਇਹ ਵੀ ਕਹਿੰਦੇ ਆ ਕਿ ਇੰਨੀ ਕੁ ਨਿਮਰਤਾ ਵਾਲਾ ਇਹ ਪਰਿਵਾਰ ਸੀ, ਇਹ ਵੀਰ ਨੇ ਕਦੇ ਇਹਦੇ ਗੁੱਸਾ ਹੀ ਨਹੀਂ ਕਦੇ ਕੀਤਾ ਸੀ, ਕਦੇ ਕਿਸੇ ਨਾਲ ਲੜਿਆ ਹੀ ਨਹੀਂ ਸੀ। ਤੇ ਬੱਚਾ 15 ਸਾਲਾਂ ਦਾ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਬਹੁਤ ਇੰਟੈਲੀਜੈਂਟ ਸੀ, ਜਿਹੜਾ ਬੋਲਦਾ ਬਹੁਤ ਘੱਟ ਸੀ। ਪਰ ਪਰਿਵਾਰ ਉੱਜੜਦਾ ਕਿਵੇਂ ਆ, ਪੂਰੇ ਦਾ ਪੂਰਾ ਪਰਿਵਾਰ ਖਤਮ ਕਿਵੇਂ ਹੋਇਆ? ਪਹਿਲਾਂ ਜਿਹੜੇ ਵੀਰ ਨੇ ਛਾਲ ਮਾਰੀ, ਇਸ ਦੇ ਪਿਓ ਦੀ ਮੌਤ ਹੁੰਦੀ ਆ, ਉਸ ਤੋਂ 6 ਕੁ ਮਹੀਨਿਆਂ ਬਾਅਦ ਇਹਦੀ ਮਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹਦੇ ਵੱਡੇ ਭਰਾ ਦੀ ਜਿਹੜੀ, ਉਹਦੀ ਵੀ ਖੇਤ ਗਿਆ ਉਹ, ਖੇਤ ਕਿਵੇਂ ਕੀ ਗੱਲ ਹੋਈ, ਅਟੈਕ ਹੋਇਆ ਜਾਂ ਕੋਈ ਹੋਰ ਘਟਨਾ ਘਟੀ, ਉਹਦੀ ਵੀ ਮੌਤ ਹੋ ਗਈ। ਉਸ ਤੋਂ ਬਾਅਦ ਕੀ ਹੋਇਆ ਕਿ ਦੋ ਭਰਾ ਸੀ, ਜਿਹੜਾ ਵੱਡਾ ਭਰਾ ਇਹਦਾ ਗੁਜ਼ਰ ਗਿਆ, ਉਹਦੇ ਇੱਕ ਬੇਟੀ ਸੀ, ਇਹਦੇ ਇੱਕ ਬੇਟਾ ਸੀਗਾ। ਵੇਖੋ, ਬਾਪ ਚਲਾ ਗਿਆ, ਮਾਂ ਚਲੀ ਗਈ, ਨਾਲ ਦਾ ਭਰਾ ਚਲਾ ਗਿਆ, ਇਹੀ ਜ਼ਿੰਮੇਵਾਰ ਵੀਰ ਸੀ ਜਿਹੜਾ ਘਰ ਦੇ ਵਿੱਚ ਰਹਿ ਗਿਆ ਤੇ ਨਾਲ ਇਹਦਾ ਉਹ ਬੱਚਾ ਸੀ 15 ਸਾਲਾ। ਹੁਣ ਦੇਖੋ, ਆਪਾਂ ਦੇਖਦੇ ਹਾਂ ਕਿ ਜਿਹੜੇ ਮਾਪੇ ਹੁੰਦੇ ਆ ਉਹ ਬੱਚਿਆਂ ਨੂੰ ਸੈੱਟ ਕਰਨ ਦੇ ਵਾਸਤੇ ਠੱਗੀਆਂ ਠੋਰੀਆਂ, ਮਾੜੇ ਗਲਤ ਹਰ ਤਰ੍ਹਾਂ ਦਾ ਕੰਮ ਕਰਦੇ ਆ ਵੀ ਸਾਡੇ ਬੱਚੇ ਸੈੱਟ ਹੋ ਜਾਣ। ਪਰ ਇੱਥੇ ਕਿਵੇਂ ਜਿਗਰਾ ਕੀਤਾ ਉਹ ਇਸ ਵੀਰ ਨੇ, ਆਪਣੇ ਬੱਚੇ ਨੂੰ ਨਾਲ ਲੈ ਕੇ ਨਹਿਰ ਦੇ ਵਿੱਚ ਛਾਲ ਮਾਰੀ। ਆਖਰ ਉਸ ਬੱਚੇ ਨੇ ਰੋਕਿਆ ਹੋਊ ਆਪਣੇ ਪਿਓ ਨੂੰ, ਮਿੰਨਤਾਂ ਤਰਲੇ ਕੀਤੇ ਹੋਣਗੇ। ਤੁਸੀਂ ਦੇਖ ਰਹੇ ਹੋ ਨਾ ਵੀਡੀਓ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਉਹ ਚੁੱਪ ਕਰਕੇ ਇਸ ਤਰੀਕੇ ਨਾਲ ਖੜਾ, ਪਰ ਜਾਨ ਨਿਕਲਣੀ ਸੌਖੀ ਨਹੀਂ ਹੁੰਦੀ। ਪਾਣੀ ਦੇ ਵਿੱਚ ਜੱਦੋ ਜਹਿਦ ਹੋਏ, ਘੱਟੋ ਘੱਟ ਕਿੱਲਾ 2 ਕਿੱਲਿਆਂ ਦੀ ਵਾਹੀ ਤੱਕ ਦੋਨੇ ਪਿਓ ਪੁੱਤ ਆ ਜਿਹੜੇ ਚੀਕ ਚੰਘਿਆੜਾ ਵੱਜਦਾ ਪਾਣੀ ਦੇ ਵਿੱਚ ਦੋਨਾਂ ਦਾ ਜਾਂਦਾ ਰਿਹਾ। ਕੋਲੇ ਜਿਹੜੇ ਘਰ ਸੀ ਉਹਨਾਂ ਨੇ ਇਹ ਦੱਸਿਆ ਕਿ ਇਸ ਤਰੀਕੇ ਨਾਲ ਬਚਾਉਣ ਦਾ ਯਤਨ ਵੀ ਕੀਤਾ ਗਿਆ। ਪਰ ਇੱਕ ਬੇਨਤੀ ਮੈਂ ਜ਼ਰੂਰ ਕਰਦਾ ਪੰਜਾਬ ਸਰਕਾਰ ਨੂੰ ਕਿ ਜਿਹੜੀਆਂ ਨਹਿਰਾਂ ਪੰਜਾਬ ਦੇ ਵਿੱਚ ਦੀ ਲੰਘਦੀਆਂ, ਜਿੱਥੇ ਆ ਤੁਸੀਂ ਨਾਲ ਪੁਲ ਤੇ ਗੇਟ ਵੇਖ ਰਹੇ ਹੋ, ਜਿੱਥੇ ਅੱਜ ਪੂਰਾ ਪਿੰਡ ਬੈਠਾ ਇਹ ਮੜਾਕ ਆ ਕੇ ਕਿ ਸ਼ਾਇਦ ਇਹ ਸਾਡੇ ਪਿੰਡ ਦਾ ਜਿਹਨੇ ਛਾਲ ਮਾਰੀ ਉਹਦਾ ਬੇਟੇ ਦੀ ਲਾਸ਼ ਲੱਭ ਜਾਵੇ, ਪਰ ਹਜੇ ਤੱਕ ਕੁਝ ਵੀ ਲੱਭ ਨਹੀਂ ਸਕਿਆ। ਇੱਥੇ ਬੈਠੇ ਨੇ। ਮੈਂ ਚਾਹਣਾ ਕਿ ਜਿਹੜੇ ਪੁਲ ਨੇ ਜਾਂ ਜਿੱਥੇ ਗੇਟ ਬਣੇ ਨੇ ਉੱਥੇ ਲੋਹੇ ਦੀਆਂ ਤਖਤੀਆਂ ਲੱਗਣੀਆਂ ਚਾਹੀਦੀਆਂ ਕਿ ਜਦੋਂ ਕੋਈ ਇਦਾਂ ਦੀ ਘਟਨਾ ਘਟਦੀ ਆ, ਤਖਤੀਆਂ ਸਿੱਟ ਕੇ ਪਾਣੀ ਰੋਕ ਕੇ ਲਾਸ਼ਾਂ ਜਾਂ ਤਾਂ ਪਾਣੀ ਦੇ ਉੱਪਰ ਉੱਠ ਕੇ ਆਪ ਹੀ ਗੇਟ ਤੱਕ ਆ ਜਾਣ, ਜਾਂ ਉਹਨਾਂ ਨੂੰ ਲੱਭਣੀਆਂ ਸੌਖੀਆਂ ਹੋ ਜਾਣ, ਜਾਂ ਫਿਰ ਇਹਨਾਂ ਪੁਲਾਂ ਦੇ ਕੋਲੇ ਇੱਕ ਬੋਟ ਜਾਂ ਕਿਸ਼ਤੀ ਦਾ ਪ੍ਰਬੰਧ ਚਾਹੀਦਾ। ਕੱਲ ਵੀ ਜਿਹੜੇ NDRA ਵੀਰ ਸੀ ਜਾਂ ਗੋਤਾਖੋਰ ਸੀ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਨਹਿਰ ਥੱਲੇ 15 ਫੁੱਟ ਡੂੰਘੀ ਆ ਜਿਹੜਾ ਪਾਣੀ ਵਗ ਰਿਹਾ। ਹੁਣ ਲੋਹਗੜ੍ਹ ਜਾ ਕੇ ਸਾਨੂੰ ਜਿਹੜਾ ਪੰਜਾਬ ਰਾਜਸਥਾਨ ਦੀ ਹੱਦ ਤੇ ਜਾ ਕੇ ਉੱਥੇ ਸਾਨੂੰ ਆਪਣੇ ਜਿਹੜੇ ਲੋਕ ਛਾਲਾਂ ਮਾਰ ਜਾਂਦੇ ਆ, ਖੁਦਕੁਸ਼ੀ ਕਰ ਜਾਂਦੇ ਆ, ਉਹਨਾਂ ਦੀਆਂ ਫੋਟੋਆਂ, ਕੱਪੜਿਆਂ ਦਾ ਰੰਗ ਸਾਰਾ ਕੁਝ ਦੱਸਣਾ ਪੈਂਦਾ। ਨਹੀਂ ਫਿਰ ਕਿਤੇ 10, 15, 20 ਦਿਨਾਂ ਬਾਅਦ ਉਹ ਜਿਹੜੀਆਂ ਲਾਸ਼ਾਂ ਉੱਥੋਂ ਜਾ ਕੇ ਦੇਖਣੀਆਂ ਪੈਂਦੀਆਂ, ਪਰ ਉਦੋਂ ਤੱਕ ਪਾਣੀ ਦੇ ਵਿੱਚ ਡੁੱਬੇ ਹੋਏ ਲੋਕਾਂ ਦੀ ਜਿਹੜੀ ਪਛਾਣ ਹੈ ਉਹ ਨਹੀਂ ਰਹਿੰਦੀ। ਫਿਰ ਕੀ ਹੁੰਦਾ, ਫਿਰ ਉਹ ਲਾਸ਼ਾਂ ਜਿਹੜੀਆਂ ਹੈਗੀਆਂ ਉਹ ਮੋਰਚਰੀ ਦੇ ਵਿੱਚ ਆ, ਜਿਹੜੀਆਂ ਮੁਰਦਾ ਘਾਟ ਦੇ ਵਿੱਚ ਹਸਪਤਾਲਾਂ 'ਚ ਰੁਲਦੀਆਂ ਰਹਿੰਦੀਆਂ। ਇਹ ਜ਼ਰੂਰ ਸਰਕਾਰ ਸੋਚੇ ਕਿ ਇਹਨਾਂ ਪੁਲਾਂ ਦੇ ਉੱਪਰ ਕੋਈ ਜਾਲ ਲਾ ਦਿੱਤਾ ਜਾਵੇ, ਜਾਲੀ ਲਾ ਦਿੱਤੀ ਜਾਵੇ, ਜਿੱਥੇ ਲਾਸ਼ਾਂ ਉਹ ਨੇੜਲੇ ਪਿੰਡਾਂ ਨੂੰ ਲੱਭਣੀਆਂ ਸੌਖੀਆਂ ਹੋ ਜਾਣ। ਪਰ ਜਦੋਂ ਇਹ ਚੀਜ਼ਾਂ ਦੇ ਪ੍ਰਬੰਧ ਨਹੀਂ ਹੁੰਦੇ ਤਾਂ ਫਿਰ ਉਹ ਲਾਸ਼ਾਂ ਨੂੰ ਲੱਭਣ ਤੇ ਕਈ ਵਾਰੀ ਤਾਂ ਲੱਭਦੀਆਂ ਹੀ ਨਹੀਂ, ਜਦੋਂ ਲੱਭਦੀਆਂ ਉਹਨਾਂ ਦੀ ਫਿਰ ਸ਼ਨਾਖਤ ਨਹੀਂ ਹੁੰਦੀ, ਕਿਉਂਕਿ ਪਾਣੀ ਦੇ ਵਿੱਚ ਜੀਵ ਜਾਂ ਪਾਣੀ ਇਹ ਮਾਸ ਨੂੰ ਗਾਲ ਦਿੰਦਾ ਹਨਾ, ਵਾਲ ਝੜ ਜਾਂਦੇ ਆ, ਅੱਖਾਂ ਦਿਸਣੀਆਂ ਬੰਦ ਹੋ ਜਾਂਦੀਆਂ। ਉਸ ਤਰੀਕੇ ਦੇ ਨਾਲ ਇੱਥੇ ਸਰਕਾਰ ਨੂੰ ਇਹ ਪ੍ਰਬੰਧ ਵੀ ਕਰਨੇ ਚਾਹੀਦੇ ਆ। ਪਰ ਜਿਹੜੀ ਇਹ ਮੜਾਕ ਪਿੰਡ ਦੀ ਘਟਨਾ ਹੋਈ ਆ, ਬਹੁਤ ਹੀ ਨਿੰਦਣਯੋਗ ਤੇ ਮਾੜੀ ਹੋਈ ਆ।
ਠੀਕ ਆ, ਕਰਜ਼ਾ ਸੀਗਾ ਉੱਤਰ ਜਾਂਦਾ, ਪਰ ਕੁਝ ਕੁ ਲੋਕਾਂ ਦੇ ਨਾਮ ਵੀ ਲਏ ਗਏ, ਪਰ ਉਹ ਹਜੇ ਜਦੋਂ ਪਰਿਵਾਰ ਸਾਹਮਣੇ ਆਊਗਾ ਕੀ ਗੱਲ ਸੀ ਕੀ ਨਹੀਂ, ਉਹ ਪੂਰੇ ਖੁਲਾਸੇ ਹੋਣੇ ਹਜੇ ਬਾਕੀ ਹੈ। ਪਰ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਲੋਕ ਬੈਠੇ ਨੇ ਨਹਿਰ ਤੇ, ਪਰ ਹਜੇ ਕੋਈ ਵੀ ਉਹਨਾਂ ਦਾ ਅਤਾ ਪਤਾ ਜਿਹੜਾ ਪਿਓ ਪੁੱਤ ਦਾ ਨਹੀਂ ਲੱਗ ਸਕਿਆ। ਪਰ ਇਹ ਜ਼ਰੂਰ ਕਰਨਾ ਚਾਹੀਦਾ ਕਿ ਪੰਜਾਬ ਸਰਕਾਰ ਪੁਲਾਂ ਦੇ ਉੱਪਰ ਜਾਲੀਆਂ ਜਾਂ ਗੇਟ ਲਾਉਣ ਦਾ ਪ੍ਰਬੰਧ ਆ ਜਿਹੜਾ ਉਹ ਜ਼ਰੂਰ ਕਰੇ।